ਦੀ ਗੱਲ ਤੂੰ ਮੰਨਦਾ ਨੀ, ਰੱਬ ਦੀ ਗੱਲ ਤੂੰ ਮੰਨਦਾ ਨੀ, ਨਾਂ ਰੱਖ ਦੇਂਗਾ ਵਿੱਚ ਖਾਨੇ। ਇਹ ਕਦੀ ਨੀ ਸੋਚਿਆ ਤੂੰ ਆਇਆ ਦੇਸ਼ ਬਗਾਨੇ, ਇਹ ਕਦੀ ਨੀ ਸੋਚਿਆ ਤੂੰ ਆਇਆ ਦੇਸ਼ ਬਗਾਨੇ। ਉਹ ਨੀ ਕੀਤਾ ਬੇਲੀਆ ਜਿਹੜਾ ਕਰਨਾ ਕੰਮ ਜ਼ਰੂਰੀ, ਪੈਸਾ ਪੈਸਾ ਕਰਦੇ ਨੇ ਭਲੀ ਰੱਬ ਦੇ ਨਾਲੋਂ ਦੂਰੀ। ਨਾ ਮੋਢੇ ਤੇ ਖੇਸ ਜਾਣੇ ਨੇ, ਨਾ ਜਾਣੀਆਂ ਲੀਰਾਂ, ਨਾ ਮੋਢੇ ਤੇ ਖੇਸ ਜਾਣੇ ਨੇ, ਨਾ ਜਾਣੀਆਂ ਲੀਰਾਂ। ਆਪਣੇ ਹੱਥੀਂ ਤੋਰ ਦੇਣਾ ਤੈਨੂੰ ਤੇਰਿਆਂ ਸਕਿਆਂ ਵੀਰਾਂ, ਆਪਣੇ ਹੱਥੀਂ ਤੋਰ ਦੇਣਾ ਤੈਨੂੰ ਤੇਰਿਆਂ ਸਕਿਆਂ ਵੀਰਾਂ।
ਜਿਹੜੇ ਇੱਥੇ
ਰੱਬ ਦੀ ਗੱਲ ਤੂੰ ਸੁਣਦਾ ਨੀ, ਨਾਂ ਰੱਖ ਦੇਂਗਾ ਵਿੱਚ ਖਾਨੇ। ਰੱਬ ਦੀ ਗੱਲ ਤੂੰ ਮੰਨਦਾ ਨੀ, ਨਾਂ ਰੱਖ ਦੇਂਗਾ ਵਿੱਚ ਖਾਨੇ। ਇਹ ਕਦੀ ਨੀ ਸੋਚਿਆ ਆਇਆ ਦੇਸ਼ ਬਗਾਨੇ, ਇਹ ਕਦੀ ਨੀ ਸੋਚਿਆ ਤੂੰ ਆਇਆ ਦੇਸ਼ ਬਗਾਨੇ। ਉਹ ਨੀ ਕੀਤਾ ਬੇਲੀਆ ਜਿਹੜਾ ਕਰਨਾ ਕੰਮ ਜ਼ਰੂਰੀ, ਪੈਸਾ ਪੈਸਾ ਕਰਦੇ ਨੇ ਭਲੀ ਰੱਬ ਦੇ ਨਾਲੋਂ ਦੂਰੀ। ਚਾਰ ਜਣਿਆਂ ਨੇ ਚੱਕਣਾ ਤੈਨੂੰ ਕਬਰਾਂ ਵਿੱਚ ਲੈ ਆਉਣਾ, ਚਾਰ ਜਣਿਆਂ ਨੇ ਚੱਕਣਾ ਤੈਨੂੰ ਕਬਰਾਂ ਵਿੱਚ ਲੈ ਆਉਣਾ। ਸਾਨੂੰ ਛੱਡ ਚੱਲਿਆ ਤੇ ਰੋ ਰੋ ਬਚਨ ਸੁਣਾਉਣਾ, ਸਾਨੂੰ ਛੱਡ ਚੱਲਿਆ ਤੂੰ ਰੋ ਰੋ ਬਚਨ ਸੁਣਾਉਣਾ। ਰੱਬ ਦੀ ਗੱਲ ਤੂੰ ਮੰਨਦਾ, ਨਾਂ ਰੱਖ ਦੇਂਗਾ ਵਿੱਚ ਖਾਨੇ। ਇਹ ਕਦੀ ਨੀ ਸੋਚਿਆ ਤੂੰ ਆਇਆ ਦੇਸ਼ ਬਗਾਨੇ, ਇਹ ਕਦੀ ਨੀ ਸੋਚਿਆ ਤੂੰ ਆਇਆ ਦੇਸ਼ ਬਗਾਨੇ। ਉਹ ਨੀ ਕੀਤਾ ਬੇਲੀਆ ਜਿਹੜਾ ਕਰਨਾ ਕੰਮ ਜ਼ਰੂਰੀ, ਪੈਸਾ ਪੈਸਾ ਕਰਦੇ ਨੇ ਭਲੀ ਰੱਬ ਦੇ ਨਾਲੋਂ ਦੂਰੀ, ਪੈਸਾ ਪੈਸਾ ਕਰਦੇ ਨੇ ਭਲੀ ਰੱਬ ਦੇ ਨਾਲੋਂ ਦੂਰੀ। ਜਿੰਦ ਤੇਰੀ ਹੈ ਕੀ ਕੱਚੇ ਦੁੱਧ ਵਾਂਗਰਾਂ, ਇੱਕ ਦਿਨ ਹੈ ਫਟ ਜਾਣੀ, ਜਿਵੇਂ ਗਲਾਸੀ ਕੰਚ ਦੀ ਚੁੱਪ ਕੀਤਿਆਂ ਹੀ ਟੁੱਟ ਜਾਣੀ। ਜਿੰਦ ਤੇਰੀ ਹੈ ਕੀ ਕੱਚੇ ਦੁੱਧ ਵਾਂਗਰਾਂ, ਇੱਕ ਦਿਨ ਹੈ ਫਟ ਜਾਣੀ, ਜਿਵੇਂ ਗਲਾਸੀ ਕੰਚ ਦੀ ਚੁੱਪ ਕੀਤਿਆਂ ਹੀ ਟੁੱਟ ਜਾਣੀ। ਨਬੀਆਂ ਦੀ ਗੱਲ ਸੁਣਦਾ ਨੀ, ਨਾਂ ਰੱਖ ਦੇਂਗਾ ਵਿੱਚ ਖਾਨੇ। ਇਹ ਕਦੀ ਨੀ ਸੋਚਿਆ ਤੂੰ ਆਇਆ ਦੇਸ਼ ਬਗਾਨੇ। ਉਹ ਨੀ ਕੀਤਾ ਬੇਲੀਆ ਜਿਹੜਾ ਕਰਨਾ ਕੰਮ ਜ਼ਰੂਰੀ, ਪੈਸਾ ਪੈਸਾ ਕਰਦੇ ਨੇ ਭਲੀ ਰੱਬ ਦੇ ਨਾਲੋਂ ਦੂਰੀ। ਤੂੰ ਦੁਨੀਆ ਨੂੰ ਲੁੱਟ ਕੇ ਤੂੰ ਜਾਨੈਂ ਧਨ ਸੰਭਾਲੀਂ, ਖਾਲੀ ਅੰਦਰ ਤੇਰਾ ਭਰਦਾ ਨੀ ਹੈ ਖਾਲੀ ਦਾ ਖਾਲੀ। ਤੂੰ ਦੁਨੀਆ ਨੂੰ ਲੁੱਟ ਕੇ ਜਾਨੈਂ ਧਨ ਸੰਭਾਲੀਂ, ਖਾਲੀ ਅੰਦਰ ਤੇਰਾ ਭਰਿਆ ਨੀ ਹੈ ਖਾਲੀ ਦਾ ਖਾਲੀ। ਭੱਟੀ ਪਿੰਡ ਕੁਲਾਣਿਆ ਰਹਿ ਜਾਣੇ ਮਾਲ ਖਜ਼ਾਨੇ, ਭੱਟੀ ਪਿੰਡ ਕੁਲਾਣਿਆ ਰਹਿ ਜਾਣੇ ਮਾਲ ਖਜ਼ਾਨੇ। ਇਹ ਕਦੀ ਨੀ ਸੋਚਿਆ ਤੂੰ ਆਇਆ ਦੇਸ਼ ਬਗਾਨੇ।
ਠੀਕ ਹੈ।